Kisan Andolan 2.0 ਕਿੱਥੋਂ ਤੱਕ ਮਾਮਲਾ ਪਹੁੰਚਿਆ? ਹਾਈ ਕੋਰਟ ਦੀਆਂ ਟਿੱਪਣੀਆਂ ਤੋਂ ਬਾਅਦ ਲਗਾਤਾਰ ਸ਼ੁਭਕਰਨ ਸਿੰਘ ਦੀ ਜਿਹੜੀ ਹੈ ਅਸਥੀਆਂ ਦੀ ਕਲਸ਼ ਯਾਤਰਾ ਹਰਿਆਣੇ ਦੇ ਵਿੱਚ ਚੱਲ ਰਹੀ ਹੈ ਔਰ ਅੱਗੇ ਦੀ ਕੀ ਰਣਨੀਤੀ ਹੈ? ਸਾਡੇ ਨਾਲ ਦੋਆਬਾ ਕਿਸਾਨ ਯੂਨੀਅਨ ਦੇ ਪ੍ਰਧਾਨ ਮਨਜੀਤ ਸਿੰਘ ਰਾਏ ਹੈ ਔਰ ਬੜੀ ਅਹਿਮ ਜ਼ਿੰਮੇਵਾਰੀ ਜਿਹੜੀ ਉਹ Kisan Andolan 2.0 ਦੇ ਵਿੱਚ ਨਿਭਾ ਰਹੇ ਨੇ। ਗੱਲਬਾਤ ਕਰਦੇ ਹਾਂ। ਰਾਏ ਸਾਹਿਬ, ਕਿਸ ਤਰੀਕੇ ਦੇ ਨਾਲ ਅਗਲੀ ਰਣਨੀਤੀ ਪਲਾਨ ਕੀਤੀ ਗਈ ਹੈ, ਕਿਉਂਕਿ ਕਲਸ਼ ਯਾਤਰਾ ਆਲਰੇਡੀ ਚੱਲ ਰਹੀ ਹੈ ਹਰਿਆਣੇ ਦੇ ਵਿੱਚ ਵੀ?
ਦੇਖੋ, ਅਸੀਂ ਸ਼ੁਭਕਰਨ ਦੀ ਜਿਹੜੀ ਕਲਸ਼ ਯਾਤਰਾ ਉਹ ਹਰਿਆਣੇ 'ਚ ਸਟਾਰਟ ਕੀਤੀ ਹੈ ਔਰ ਉਸ 'ਤੇ 22 ਤਰੀਕ ਨੂੰ ਹਿਸਾਰ ਦੇ ਵਿੱਚ ਵੱਡੀ ਮਹਾਂਪੰਚਾਇਤ ਕਰਾਂਗੇ। ਲੋਕਾਂ ਨੂੰ ਅਵੇਅਰ ਕਰਾਂਗੇ ਕਿ ਭਾਈ ਇਹ ਸਵਾਲ ਕਰੋ ਇਹਨਾਂ ਨੂੰ, ਸੱਤਾਧਾਰੀ ਧਿਰ ਨੂੰ, ਵੀ ਭਾਈ ਸਾਡਾ ਕਸੂਰ ਕੀ ਹੈ, ਸਾਡੇ ਬੱਚੇ ਤੇ ਗੋਲੀਆਂ ਮਾਰੀਆਂ ਔਰ ਸਾਡਾ ਕਸੂਰ ਕੀ ਹੈ ਵੀ ਇਹ ਸਾਡੇ ਤੇ ਟੀਅਰ ਗੈਸ, ਸਾਡਾ 400 ਬੱਚਾ ਇੰਜਰਡ ਕੀਤਾ। ਫਿਰ ਭਾਈ ਸਾਡੀਆਂ ਮੰਗਾਂ ਜਿਹੜੀਆਂ ਉਹ ਕੀ ਜਾਇਜ਼ ਨਹੀਂ, ਜਿਹੜੀਆਂ 2014 ਚ ਪ੍ਰਾਈਮ ਮਿਨਿਸਟਰ ਆਪ ਕਹਿ ਰਿਹਾ ਸੀ ਉਦੋਂ ਜਾਇਜ਼ ਸਨ? ਸੋ ਇਹ ਸਾਰੇ ਸਵਾਲ ਕਰਾਵਾਂਗੇ ਔਰ 22 ਤਰੀਕ ਨੂੰ ਹਿਸਾਰ 'ਚ ਔਰ 31 ਤਰੀਕ ਨੂੰ ਜਿਹੜਾ ਹੈਗਾ ਆ ਅੰਬਾਲਾ ਦੇ ਵਿੱਚ ਮੋੜਾ ਮੰਡੀ, ਸੋ ਇਹ ਕੀਤੀਆਂ ਜਾਣਗੀਆਂ। ਉਸ ਤੋਂ ਇਲਾਵਾ ਅਸੀਂ ਆਉਣ ਵਾਲੇ ਦਿਨਾਂ ਦੇ ਵਿੱਚ ਬਾਕੀ ਸਟੇਟਾਂ 'ਚ ਵੀ ਮਹਾਂ ਪੰਚਾਇਤਾਂ ਕਰਕੇ ਲੋਕਾਂ ਨੂੰ ਅਵੇਅਰ ਕਰਾਂਗੇ ਵੀ ਇਹ ਸੱਤਾ ਧਿਰ ਨੂੰ ਸਵਾਲ ਕੀਤੇ ਜਾਣ ਵੀ ਭਾਈ ਸਾਡਾ ਕਸੂਰ ਕੀ ਹੈ ਤੇ ਜਿਹੜੀਆਂ ਮੰਗਾਂ ਸਾਡੀਆਂ ਕਿਉਂ ਨਹੀਂ ਮੰਨੀਆਂ ਜਾ ਰਹੀਆਂ, ਤੇ ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਨੂੰ ਜੇ ਨਹੀਂ ਇਹ ਗੱਲ ਦਾ ਜਵਾਬ ਦਿੰਦੇ ਤਾਂ ਇਹਦਾ ਸਬਕ ਵੀ ਇਹਨੂੰ ਸਿਖਾਇਆ ਜਾਵੇ।
ਰਾਏ ਸਾਹਿਬ, ਹਰੇਕ ਵਾਰ ਅੰਦੋਲਨ ਚੱਲਦੇ ਆ, ਸੰਘਰਸ਼ ਹੀ ਕੇਵਲ ਅਜਿਹਾ ਰਾਹ ਰਹਿ ਗਿਆ ਮੰਗਾਂ ਮਨਾਉਣ ਤੋਂ ਬਾਅਦ, ਕਿਉਂਕਿ ਮੰਗਾਂ ਅਜੇ ਤੱਕ ਵੀ ਜਿਹੜੀਆਂ ਉਸੇ ਤਰੀਕੇ ਨਾਲ ਪੈਂਡਿੰਗ ਖੜੀਆਂ ਹੋਈਆਂ, ਜਿਹੜੀਆਂ ਮੰਗਾਂ ਪਹਿਲਾਂ ਸੀ ਉਹੀ ਖੜੀਆਂ। ਨੌਜਵਾਨ ਮਾਰੇ ਗਏ, ਬਜ਼ੁਰਗ ਮਾਰੇ ਗਏ, ਅਥਰੂ ਗੈਸ ਦੇ ਗੋਲੇ ਸੁੱਟੇ ਗਏ, ਲੇਕਿਨ ਫਿਰ ਵੀ ਮੰਗਾਂ ਉੱਥੇ ਦਾ ਉੱਥੇ ਖੜੀਆਂ। ਤਾਂ ਇਹਦੇ ਪਿੱਛੇ ਕੀ ਕਾਰਨ ਲੱਗਦਾ ਕਿ ਸਰਕਾਰਾਂ ਕਿਉਂ ਅੰਦੋਲਨ ਨੂੰ ਕਰਦੇ ਹੋਏ ਵੀ ਮੰਗਾਂ ਨਹੀਂ ਮੰਨ ਰਹੀਆਂ?
ਦੇਖੋ, ਇਹ ਤਰਾਸਦੀ ਆ, ਸਾਡਾ ਰਾਜਨੀਤਿਕ ਪੱਧਰ ਇੰਨਾ ਗਿਰਦਾ ਜਾ ਰਿਹਾ ਹੈ ਵੀ ਜਿਹੜੇ ਸਾਡੇ ਦੇਸ਼ ਦੇ ਰਾਜਨੀਤਿਕ ਲੋਕ ਨੇ, ਉੱਚ ਪਦਵੀਆਂ ਤੇ ਬੈਠੇ ਨੇ, ਉਹਨਾਂ ਦੀ ਜ਼ੁਬਾਨ ਦੀ ਕੋਈ, ਉਹਨਾਂ ਦੇ ਸ਼ਬਦਾਂ ਦੀ ਕੋਈ ਗਰਿਮਾ ਹੀ ਨਹੀਂ ਰਹਿ ਗਈ। ਉਹ ਆਪਣੇ ਸਟੇਟਸ ਮੁਤਾਬਕ ਜਿਹੜਾ ਬਿਆਨ ਦਿੰਦੇ ਆ ਉਹ ਤੋਂ ਫਿਰ ਪਲਟ ਜਾਂਦੇ ਆ। ਜਿਵੇਂ ਕਿ ਨਰਿੰਦਰ ਮੋਦੀ ਨੇ ਸੱਤਾ 'ਚ ਆਉਣ ਤੋਂ ਪਹਿਲਾਂ 2014 ਚ ਕਿਹਾ ਸੀ ਵੀ MSP ਜਿਹੜੀ ਆ ਉਹ 52 C52 ਦੇ ਨਾਲ, C2 plus 50% ਦੇ ਨਾਲ ਜਿਹੜਾ ਇਹਨਾਂ ਨੂੰ ਮਿਲਣੀ ਚਾਹੀਦੀ ਆ ਸਵਾਮੀਨਾਥਨ ਰਿਪੋਰਟ ਦੇ ਮੁਤਾਬਕ। ਸੋ ਉਹ ਫਾਰਮੂਲਾ ਲਾਗੂ ਹੋਣਾ ਚਾਹੀਦਾ। ਔਰ ਇਹ ਵੀ ਕਿਹਾ ਸੀ ਵੀ ਅਸੀਂ ਦੇਵਾਂਗੇ, ਅਸੀਂ ਤੁਹਾਡੇ ਨਾਲ ਵਚਨ ਕਰਦੇ ਹਾਂ। ਫਿਰ ਇਹ ਵੀ ਕਿਹਾ ਸੀ ਕਿ ਅਸੀਂ ਜਿਹੜਾ ਕਰਜ਼ਾ ਮੁਕਤੀ ਰਾਹਤ ਬਿੱਲ ਲੈ ਕੇ ਆਵਾਂਗੇ। ਸੋ ਉਹ ਨਰਿੰਦਰ ਮੋਦੀ ਫਿਰ 15-15 ਲੱਖ ਵੀ ਲੋਕਾਂ ਨੂੰ ਕਹਿੰਦਾ ਸੀ ਤੁਹਾਡੇ ਖਾਤਿਆਂ 'ਚ ਆਏਗਾ, ਆਪਣੀ ਜ਼ੁਬਾਨ ਤੋਂ ਫਿਰ ਗਿਆ। ਸੋ ਇਹ ਪੋਲੀਟੀਕਲ ਜਿਹੜੇ ਸਾਡੇ ਲੋਕ ਨੇ, ਇਹਨਾਂ ਨੇ ਜਿਹੜੀ ਰਾਜਨੀਤੀ ਸਾਡੀ ਉਹ ਗੰਧਲੀ ਕਰ ਦਿੱਤੀ ਔਰ ਅੱਜ ਰਾਜਨੀਤਿਕ ਲੋਕਾਂ ਤੇ ਭਰੋਸਾ ਜਿਹੜਾ ਲੋਕਾਂ ਨੂੰ ਰਿਹਾ ਨਹੀਂ, ਤਾਂ ਇੱਕੋ ਹੀ ਰਸਤਾ ਰਹਿ ਗਿਆ ਵੀ ਆਪਣੀਆਂ ਮੰਗਾਂ ਦੀ ਪੂਰਤੀ ਲਈ ਸੰਘਰਸ਼ ਦਾ ਰਾਹ ਹੀ ਅਪਣਾਉਣਾ ਪਊਗਾ। ਸੋ ਇੱਕੋ ਇੱਕ ਹੱਲ ਹੈ ਹੁਣ ਵੀ ਜਿਹੜਾ ਸੰਘਰਸ਼ ਕਰਕੇ ਹੀ ਮੰਗਾਂ ਦੀ ਪੂਰਤੀ ਕਰਵਾਈ ਜਾ ਸਕਦੀ ਹੈ।
ਇਲੈਕਸ਼ਨ ਜਿਹੜੀਆਂ ਨੇ ਸਿਰ ਤੇ, ਕੋਡ ਆਫ ਕੰਡਕਟ ਲੱਗ ਚੁੱਕਿਆ ਹੈ, ਤਾਂ ਬੀਜੇਪੀ ਸਰਕਾਰ ਦੇ ਮੰਤਰੀ ਕਈ ਅਜੇ ਵੀ, ਕੇਂਦਰ ਦੇ ਵਿੱਚ ਵੀ ਬੀਜੇਪੀ ਹੈ, ਲੇਕਿਨ ਦੂਸਰੇ ਪਾਸੇ ਪੰਜਾਬ ਪ੍ਰਧਾਨ ਜਿਹੜੇ ਨੇ ਉਹ ਵੀ ਕਹਿੰਦੇ ਮੇਰੇ ਨਾਲ ਗੱਲ ਕਰਨ, ਮੈਂ ਫਸਲਾਂ ਦੇ ਵੀ ਜਿਹੜੀ ਐਮਐਸਪੀ ਉਹ ਲੈ ਕੇ ਦਿੰਦਾ ਔਰ ਫਸਲੀ ਜਿਹੜੀ ਵਿਭਿੰਨਤਾ, ਜਿਹੜੀ ਡਾਈਵਰਸਿਫਿਕੇਸ਼ਨ ਹੈਗੀ ਹੈ, ਕਹਿੰਦੇ ਉਹਦੇ ਤੇ ਨਾਲ ਸਹਿਮਤ ਹੋਣ, ਅਸੀਂ ਐਮਐਸਪੀ ਲੈ ਦਿੰਦੇ ਨਾਲ।
ਨਹੀਂ, ਉਹਨਾਂ ਨੂੰ ਇਹ ਮੈਂ ਸਵਾਲ ਕਰਨਾ ਚਾਹੁੰਦਾ ਹੈ ਕਿ ਪਹਿਲਾਂ ਜਿਹੜੇ ਸੁਨੀਲ ਜਾਖੜ ਜੀ ਨੇ, ਉਹ ਪ੍ਰਾਈਮ ਮਿਨਿਸਟਰ ਦਾ 2014 ਦਾ ਬਿਆਨ ਕੱਢ ਲੈਣ। ਉਹ ਸਾਨੂੰ ਕੀ ਕਹਿੰਦੇ ਆ, ਪ੍ਰਾਈਮ ਮਿਨਿਸਟਰ ਕੋਲ ਚਲੇ ਜਾਣ ਵੀ ਆ ਜਿਹੜਾ ਭਾਈ ਤੂੰ ਬਿਆਨ ਦਿੱਤਾ ਹੋਇਆ ਇਹਨੂੰ ਪੂਰਾ ਕਰ ਦੇ। ਹੋਰ ਸਾਡੀਆਂ ਕੀ ਗੱਲ ਆ ਜੀ, ਸਾਡਾ ਹੋਰ ਕੀ ਰੌਲਾ ਹੈ, ਘਰ ਬਹਿ ਜਾਂਗੇ ਚੁੱਪ ਕਰਕੇ। ਜਿਹੜੇ ਉਹਨੇ ਸੱਤਾ 'ਚ ਆਉਣ ਤੋਂ ਪਹਿਲਾਂ ਨਰਿੰਦਰ ਮੋਦੀ ਨੇ ਬਿਆਨ ਦਿੱਤੇ, ਸੁਨੀਲ ਜਾਖੜ ਜੇ ਕੀ ਇੰਨੀ ਜੁਰਤ ਹੈ, ਕੀ ਇੰਨਾ ਜਜ਼ਬਾ ਰੱਖਦੇ ਨੇ ਕਿ ਉਹ ਪ੍ਰਾਈਮ ਮਿਨਿਸਟਰ ਨੂੰ ਸਵਾਲ ਕਰ ਲੈਣਗੇ? ਉੱਥੇ ਜਾ ਕੇ ਤਾਂ ਭੀਗੀ ਬਿੱਲੀ ਬਣ ਕੇ ਬਹਿ ਜਾਂਦੇ ਨੇ, ਤਾਂ ਇੱਥੇ ਬੜੇ ਬੜੇ ਦਮਗੇ ਮਾਰਦੇ ਨੇ। ਔਰ ਇਹਨਾਂ ਲੋਕਾਂ ਦਾ ਭਰੋਸਾ ਕੀ ਹੈ? ਇਹ ਤਾਂ ਝੋਲੀ ਚੱਕ ਕੇ ਕਦੇ ਇੱਧਰ ਜਾ ਵੜਦੇ ਨੇ, ਕਦੇ ਇੱਧਰ ਜਾ ਵੜਦੇ ਨੇ। ਇਹਨਾਂ ਦਾ ਜਿਹੜੇ ਰਾਜਨੀਤਿਕ ਲੋਕ ਨੇ, ਖਾਸ ਕਰ ਮੈਂ ਕਹੂੰਗਾ ਪੰਜਾਬੀ ਹੋਣ ਦਾ ਦਾਅਵਾ ਕਰਦੇ ਨੇ, ਪਰ ਇਹ ਪੰਜਾਬ ਦੇ ਹਿੱਤ 'ਚ ਨਹੀਂ ਹੈਗੇ। ਲੋਕਾਂ ਨੂੰ ਅਵੇਅਰ ਹੋਣਾ ਚਾਹੀਦਾ ਔਰ ਇਹਨਾਂ ਨੂੰ ਸਵਾਲ ਪੁੱਛਣੇ ਚਾਹੀਦੇ।
ਕਿਸਾਨੀ ਅੰਦੋਲਨ ਜਿਹੜਾ ਇਸੇ ਤਰੀਕੇ ਨਾਲ ਅੱਗੇ ਚੱਲਦਾ ਰਹੂਗਾ ਇਲੈਕਸ਼ਨਸ ਦੇ ਬਾਅਦ ਵੀ?
ਬਿਲਕੁਲ, ਮੈਂ ਇਹ ਕਲੀਅਰ ਕੱਟ ਦੱਸ ਦੇਣਾ ਚਾਹੁੰਦਾ ਕਿ ਅਸੀਂ ਪੂਰੀ ਤਿਆਰੀ ਕਰਕੇ ਗਏ ਹੋਏ ਹਾਂ ਔਰ ਮੰਗਾਂ ਦੀ ਪੂਰਤੀ ਤੱਕ ਇਹ ਸੰਘਰਸ਼ ਜਾਰੀ ਰਹੇਗਾ। ਉਹ ਕਿੰਨਾ ਲੰਮਾ ਸਮਾਂ ਸਰਕਾਰ ਨੇ ਚਲਾਉਣਾ, ਉਹ ਸਰਕਾਰ ਤੇ ਡਿਪੈਂਡ ਹੈ।
ਮੇਰਾ ਆਖਰੀ ਸਵਾਲ ਹੈ, ਜਿਹੜੀਆਂ ਬਾਕੀ ਜਥੇਬੰਦੀਆਂ ਵੱਖਰੇਵੇਂ ਤੌਰ ਦੇ ਉੱਪਰ ਆਪਣੇ ਮੋਰਚੇ ਲਗਾ ਰਹੀਆਂ, ਅੰਦੋਲਨ ਕਰ ਰਹੀਆਂ ਨੇ, ਆਉਣ ਵਾਲੇ ਸਮੇਂ ਦੇ ਵਿੱਚ ਨਾਲ ਚੱਲ ਸਕਦੀਆਂ? ਕੋਈ ਮੀਟਿੰਗ ਜਿਹੜਾ 6 ਮੈਂਬਰੀ ਕਮੇਟੀ ਬਣਾਈ ਸੀ, ਕੋਈ ਅਸਰ ਹੋਇਆ ਉਹਦਾ, ਕੋਈ ਗੱਲਬਾਤ ਹੋਈ ਉਹਦੇ ਨਾਲ?
ਦੇਖੋ, ਮੈਂ ਉਹਨਾਂ ਨਾਲ ਸਾਡੀ ਮੀਟਿੰਗ ਚੱਲ ਰਹੀਆਂ ਨੇ, ਆਉਣ ਵਾਲੇ ਸਮੇਂ 'ਚ ਇੱਕ ਵੱਲ ਵਧਾਂਗੇ। ਸੋ ਉਹਨਾਂ ਨੇ ਜਿਹੜਾ ਹੁਣ ਤੱਕ ਸੰਘਰਸ਼ ਲੜਿਆ, ਉਹ ਸੰਘਰਸ਼ ਨਹੀਂ, ਉਹਨੂੰ ਕਹਾਂਗੇ ਸੰਘਰਸ਼ ਦਾ ਪ੍ਰਚਾਰ ਹੈ, ਪ੍ਰਚਾਰ ਕਰ ਰਹੇ ਨੇ ਉਹ। ਜਿਹੜਾ ਇੱਕ ਦਿਨ ਦਾ ਸਾਡਾ ਅੰਦੋਲਨ ਹੁੰਦਾ, ਉਹ ਪ੍ਰਚਾਰ ਦਾ ਮਾਧਿਅਮ ਹੁੰਦਾ, ਉਹ ਵੀ ਚੰਗੀ ਗੱਲ ਹੈ, ਪ੍ਰਚਾਰ ਵੀ ਹੋਣਾ ਜ਼ਰੂਰੀ ਹੁੰਦਾ ਸੰਘਰਸ਼ ਦਾ। ਸੋ ਉਹ ਪ੍ਰਚਾਰ ਕਰ ਰਹੇ ਨੇ, ਪਰ ਮੰਗਾਂ ਦੀ ਪੂਰਤੀ ਤੱਕ ਜਿਹੜਾ ਸੰਘਰਸ਼ ਲੜਿਆ ਜਾ ਰਿਹਾ, ਉਹ ਅੱਜ ਮੋਰਚਿਆਂ ਤੇ ਬੈਠਾ ਹੈ।
ਬਿਲਕੁਲ ਬਿਲਕੁਲ, ਧੰਨਵਾਦ। ਤਾਂ ਤਮਾਮ ਮੁੱਦਿਆਂ ਤੇ ਗੱਲ ਹੋਈ ਹੈ ਮਨਜੀਤ ਸਿੰਘ ਰਾਏ ਦੇ ਨਾਲ ਔਰ ਸਾਫ਼ ਤੌਰ ਤੇ ਗੱਲ ਇਹੀ ਹੈ ਵੀ ਅੰਦੋਲਨ ਉਸੇ ਤਰ੍ਹਾਂ ਹੀ ਖੜਾ ਰਹੇਗਾ। ਬਾਰਡਰਾਂ ਦੇ ਉੱਪਰ ਜਿਸ ਤਰੀਕੇ ਦੇ ਨਾਲ ਪ੍ਰੋਗਰਾਮ ਉਲੀਕੇ ਜਾ ਰਹੇ ਨੇ ਔਰ ਹਰਿਆਣੇ ਦੇ ਵਿੱਚ ਕਲਸ਼ ਯਾਤਰਾ ਕੱਢੀ ਜਾ ਰਹੀ ਹੈ, ਤਾਂ ਮੰਗਾਂ ਉਹੀ ਨੇ, ਐਮਐਸਪੀ ਗਰੰਟੀ ਕਾਨੂੰਨ ਸਵਾਮੀਨਾਥਨ ਦੀ ਰਿਪੋਰਟ ਅਨੁਸਾਰ ਔਰ ਕਰਜ਼ਾ ਮੁਕਤੀ। ਜਿਸ ਤਰੀਕੇ ਦੇ ਨਾਲ ਪੁਰਾਣੀਆਂ ਮੰਗਾਂ ਪਹਿਲਾਂ ਮੁੱਖ ਪ੍ਰਧਾਨ ਮੰਤਰੀ ਦੇ ਨਾਲ ਗੱਲਬਾਤ ਹੋਈ ਸੀ, ਵਾਅਦੇ ਹੋਏ ਸੀ, ਉਸੇ ਮੁਤਾਬਕ ਹੀ ਅੰਦੋਲਨ ਜਿਹੜਾ ਇਹ ਲਗਾਤਾਰ ਜਾਰੀ ਰਹੇਗਾ। ਕੈਮਰਾ ਪਰਸਨ ਦੀਪਕ ਦੇ ਨਾਲ ਮਨਜੋਤ ਕੰਗ, Dainik Savera ਟੀਵੀ, ਚੰਡੀਗੜ੍ਹ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।